ਕੱਲ੍ਹ ਤੱਕ ਅੱਜ ਆਪਾਂ ਬਿਲਕੁਲ ਠੀਕ ਸੀ, ਇੱਥੇ ਬੋਰੇ ਲੱਗੇ ਸੀ, ਠੋਕਰਾਂ ਦੇ ਉੱਪਰ ਪੂਰਾ ਬਚਾਅ ਸੀਗਾ। ਕੱਲ੍ਹ ਦਾ ਪਾਣੀ ਵਧਿਆ, ਉਹਨੇ ਇਹ ਸਾਰੇ ਬੋਰੇ ਆਪਣੇ ਵਿੱਚ ਸਿੱਟ ਲਏ ਆ।
ਤੇ ਅੱਜ ਜਿੱਦਾਂ ਹੁਣ ਪਾਣੀ ਰਾਤ ਕੱਲ੍ਹ ਦਾ ਵਧਿਆ ਹੋਇਆ, ਬੇਕਾਬੂ ਤਾਂ ਤੁਹਾਡੇ ਸਾਹਮਣੇ ਆ। ਤੇ ਜਦੇ ਬੰਨ੍ਹ ਸੀਗਾ ਆਪਣਾ, ਜਦੇ ਆਪਾਂ ਕਹਿੰਦੇ ਸੀ ਵੀ ਇਹਦੇ ਵਿੱਚ ਜਾਲ ਲੱਗ ਜਵੇ, 20-25 ਫੁੱਟ ਟੋਆ ਪੱਟ ਕੇ, ਵੀ ਉਹ ਜਦੇ ਤਾਂ ਆਪਣੀ ਕਿਸੇ ਨੇ ਨਹੀਂ ਆਪਾਂ ਨੂੰ ਤਾਂ ਰਹੇ ਸੀ, ਆਪਣੇ ਵੱਲੋਂ ਵਿਸ਼ਵਾਸ ਦਵਾ ਰਹੇ ਸੀ, ਪਰ ਇਹ ਆਪਾਂ ਨੂੰ ਜਿੱਦਾਂ ਆਪਾਂ ਦੇਖ ਰਹੇ ਸੀ ਜ਼ਮੀਨਾਂ ਗਿਰ ਰਹੀਆਂ ਸੀ, ਆਪਾਂ ਨੂੰ ਪਤਾ ਲੱਗ ਗਿਆ ਸੀ ਵੀ ਇਹ ਹਾਲਾਤ ਖਰਾਬ ਹੋਣਗੇ।
ਜਿਹੜਾ 1600 ਕਰੋੜ ਰੁਪਈਆ ਕੇਂਦਰ ਸਰਕਾਰ ਨੇ ਪੰਜਾਬ ਸਰਕਾਰ ਨੂੰ ਭੇਜਿਆ, ਇਹ ਚੀਜ਼ਾਂ ਦੇ ਜਿਹੜੇ ਵੀ ਨੁਕਸਾਨ ਹੋਏ ਉਹਦੀ ਭਰਪਾਈ ਲਈ, ਹਲੇ ਤੱਕ ਤੁਹਾਡੇ ਪਿੰਡ ਨੂੰ ਕੋਈ ਪੈਸਾ ਆਇਆ ਉਹਦੇ ਵਿੱਚੋਂ?
ਫਿਲਹਾਲ ਤਾਂ ਜੀ ਹਜੇ ਕੁਝ ਨਹੀਂ ਆਇਆ ਹੈਗਾ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਸੋਨੂ ਮੰਗਲੀ ਚੈਨਲ ਦੇ ਨਾਲ। ਅੱਜ ਤਰੀਕ 6 ਅਕਤੂਬਰ 2025, ਸਮਾਂ ਦੁਪਹਿਰੇ 3 ਵਜੇ ਦਾ। ਆਪਾਂ ਖੜੇ ਹਾਂ ਸਤਲੁਜ ਦਰਿਆ ਦੇ ਕਿਨਾਰੇ। ਪਿਛਲੇ 1-1.5 ਮਹੀਨੇ ਤੋਂ ਉੱਥੇ ਲਗਾਤਾਰ ਢਾਹ ਲੱਗੀ ਹੈ, ਬਹੁਤ ਸਾਰਾ ਨੁਕਸਾਨ ਹੋ ਗਿਆ। ਇੱਕ ਸਮੇਂ ਤੇ ਆ ਕੇ ਹਾਲਾਤ ਸਾਜ਼ਗਾਰ ਹੋ ਗਏ ਸੀਗੇ, ਢਾਹ ਦੇ ਉੱਪਰ ਕਾਬੂ ਪਾ ਲਿਆ ਸੀ, ਲੇਕਿਨ ਪਿਛਲੇ 2-3 ਦਿਨਾਂ ਤੋਂ ਫੇਰ ਪਾਣੀ ਦੀ ਆਮਦ ਵੱਧ ਹੋਣ ਦੇ ਕਰਕੇ ਦੁਬਾਰਾ ਫੇਰ ਕੁਝ ਜਗ੍ਹਾ ਤੇ ਹਾਲਾਤ ਬੇਕਾਬੂ ਹੋਏ ਆ। ਸਾਡੇ ਨਾਲ ਮੌਜੂਦ ਨੇ ਸਸਰਾਲੀ ਕਲੋਨੀ ਪਿੰਡ ਤੋਂ ਮੇਵਾ ਸਿੰਘ, ਜੋ ਕਿ ਪੰਚਾਇਤ ਮੈਂਬਰ ਵੀ ਨੇ। ਉਹ ਪਹਿਲੇ ਦਿਨ ਤੋਂ ਇਸ ਥਾਂ ਦੇ ਉੱਪਰ ਕਾਫੀ ਬਰੀਕੀ ਨਾਲ ਨਿਗਾਹ ਰੱਖ ਰਹੇ ਆ। ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਆ ਕਿ ਹਾਲਾਤ ਕਿਹੋ ਜਿਹੇ ਨੇ ਤੇ ਪਿਛਲੇ ਕੁਝ ਦਿਨਾਂ ਦੇ ਵਿੱਚ ਕੀ ਕੀ ਤਬਦੀਲੀਆਂ ਆਈਆਂ। ਮੇਵਾ ਸਿੰਘ ਜੀ, ਸਤਿ ਸ੍ਰੀ ਅਕਾਲ। ਪਹਿਲਾਂ ਤਾਂ ਸਾਡੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਸੋਨੂ ਵੀਰ, ਧੰਨਵਾਦ ਤੁਹਾਡਾ ਜੀ, ਬਹੁਤ ਬਹੁਤ ਕਵਰੇਜ ਕਰਨ ਵਾਸਤੇ।
ਅੱਛਾ ਮੇਵਾ ਸਿੰਘ ਜੀ, ਤੁਸੀਂ ਪਹਿਲੇ ਦਿਨ ਤੋਂ ਹੀ ਇੱਥੇ ਲਗਾਤਾਰ ਜੁੜੇ ਹੋ। ਹੁਣ ਪਿਛਲੇ ਜਿਹੜੇ 2-3 ਦਿਨਾਂ ਤੋਂ ਪਾਣੀ ਵੱਧ ਆਇਆ, ਉਹਦੇ ਕੀ ਤੁਹਾਨੂੰ ਲੱਗ ਰਿਹਾ ਵੀ ਕੀ ਹਾਲਾਤ ਦੁਬਾਰਾ ਬੇਕਾਬੂ ਹੋਣ ਦੇ ਆਨਸਰ ਹੈ ਕੋਈ?
ਵੀਰੇ, ਅੱਜ ਜਿੱਦਾਂ ਹੁਣ ਪਾਣੀ ਰਾਤ ਕੱਲ੍ਹ ਦਾ ਵਧਿਆ ਹੋਇਆ, ਬੇਕਾਬੂ ਤਾਂ ਤੁਹਾਡੇ ਸਾਹਮਣੇ ਆ, ਸਾਰੇ ਬੋਰੇ ਲੱਗੇ ਹੋਏ ਸੀ ਉਰੇ। ਆ ਬੋਰੇ ਰਾਤ ਫੇਰ ਪਾਣੀ ਆਇਆ, ਢਾਹ ਦੁਬਾਰਾ ਫੇਰ ਆਹ ਚੀਜ਼ ਤੋਂ ਉੱਧਰਲੀ ਸਾਈਡ ਚਾਲੂ ਹੋ ਗਈ, ਪਰ ਉਹ ਥੋੜਾ ਬਚਾਅ ਆ, ਉਧਰ ਬੋਰੇ ਜ਼ਿਆਦਾ ਲੱਗ ਗਏ ਆ, ਆਹ ਸਾਈਡ ਢਾਹ ਚਾਲੂ ਹੋ ਗਈ ਜ਼ਿਆਦਾ। ਨੁਕਸਾਨ ਤਾਂ ਹੋ ਹੀ ਰਿਹਾ ਬਹੁਤ ਜੀ। ਜਦ ਆਏ ਆ, ਗੱਲ ਇਹ ਆ ਜਿਹੜੀ ਅਸੀਂ ਪਿੰਡ ਦੀ ਗੱਲ ਕਰਦੇ, ਤੁਸੀਂ ਬਰੀਕੀ ਨਾਲ ਇੱਥੇ ਨਿਗਾਹ ਰੱਖ ਰਹੇ, ਅਸੀਂ ਪਿੰਡ ਦੇ ਆ, ਚਲੋ ਘਰੇ ਜਾਈਦਾ ਨਿਗਾਹ ਮਾਰ ਕੇ ਫੇਰ ਇਹਨੂੰ ਆਈਦਾ, ਕੰਮ ਘਰੇ ਆਪਣਾ ਹੀ ਆ, ਠੀਕ ਆ ਕਿ ਨਹੀਂ? ਕੈਪ ਦਾ ਕੰਮ ਕਰਦੇ ਆ, ਆਪ ਦਾ ਮਾੜਾ ਮੋਟਾ ਨਿਗਾਹ ਨੁਗਾ ਮਾਰ ਲੈਂਦੇ ਆ, ਹੋਰ ਤਾਂ ਕੋਈ ਐਡੀ ਗੱਲ ਨਹੀਂ ਬਰੀਕੀ ਨਾਲ ਨਿਗਾਹ ਰੱਖਣ ਦੀ। ਮਤਲਬ ਇਹ ਆ ਵੀ ਆ ਜਿਹੜੇ ਹਾਲਾਤ ਆ, ਇਹ ਪ੍ਰਸ਼ਾਸਨ ਕਰ ਤਾਂ ਰਿਹਾ ਵਾ, ਪਰ ਉਹ ਤਰੀਕੇ ਨਾਲ ਹੋ ਨਹੀਂ ਰਿਹਾ ਕੰਮ। ਮਤਲਬ ਕਹਿਣ ਦਾ ਪਾਣੀ ਪਿੱਛੇ ਆ ਜਾਂਦਾ, ਜਦ ਤੱਕ ਢਾਹ ਲੱਗਦੀ ਹੈ ਬੋਰਿਆਂ ਦੀ, ਮੁੜ ਕੇ ਜਦ ਤੱਕ ਠੋਕਰ ਬਣਦੀ ਨਹੀਂ ਚੱਜ ਦੀ। ਜੇ ਚੱਜ ਦੀ ਠੋਕਰ ਬਣਦੀ, ਮੁੜ ਕੇ ਪਾਣੀ ਫੇਰ ਇੰਨਾ ਤੇਜ਼ ਆ ਜਾਂਦਾ, ਮੁੜ ਕੇ ਬੋਰੇ ਫੇਰ ਵਹਾ ਕੇ ਲੈ ਜਾਂਦਾ। ਬੋਰੇ ਟਿਕ ਨਹੀਂ ਰਹੇ। ਪਹਿਲਾਂ ਤੋਂ ਹੀ ਆਪਾਂ ਉਹ ਕਰਦੇ ਆ ਰਹੇ ਵੀ ਪਿੱਛੇ ਜਦੇ ਬੰਨ੍ਹ ਸੀਗਾ ਆਪਣਾ, ਜਦੇ ਆਪਾਂ ਕਹਿੰਦੇ ਸੀ ਵੀ ਇਹਦੇ ਵਿੱਚ ਜਾਲ ਲੱਗ ਜਵੇ, 20-25 ਫੁੱਟ ਟੋਆ ਪੱਟ ਕੇ, ਵੀ ਉਹ ਜਦੇ ਤਾਂ ਆਪਣੀ ਕਿਸੇ ਨੇ ਨਹੀਂ ਆਪਾਂ ਨੂੰ ਮੰਨੀ ਨਹੀਂ ਕਿਸੇ ਨੇ, ਕਹਿੰਦੇ ਵੀ ਅਸੀਂ ਲਾ ਨਹੀਂ ਸਕਦੇ, ਸਾਨੂੰ ਅਜੇ ਇਜਾਜ਼ਤ ਨਹੀਂ ਹੈਗੀ ਆਪਣੇ, ਉਹਦੇ ਕਰਕੇ ਇੱਥੇ ਤੱਕ ਕੰਮ ਇਹ ਪਹੁੰਚ ਗਿਆ।
ਹਾਂਜੀ, ਉਹ ਤਾਂ ਆਪਾਂ ਨੂੰ ਜਦੇ ਵੀ ਤੁਸੀਂ ਵੀ ਜਾਂਦੇ ਰਹੇ ਆ, ਮੋਹਤਬਾਰ ਹੋਣ ਦੇ ਨਾਤੇ ਤੁਸੀਂ ਵੀ ਕਿਹਾ, ਉਹ ਕਹਿ ਦਿੰਦੇ ਸੀ ਜਦੋਂ 100 ਮੀਟਰ ਰਹਿ ਗਿਆ ਉਦੋਂ ਦੇਖਾਂਗੇ ਜਾਂ ਤੁਹਾਡਾ ਬੰਨ੍ਹ ਨਹੀਂ ਟੁੱਟਣ ਦਿੰਦੇ, ਉਹ ਸਾਡੀ ਜ਼ਿੰਮੇਵਾਰੀ ਹੈ।
ਨਹੀਂ, ਐ ਤਾਂ ਚਲੋ ਸਾਰੇ ਕਹਿ ਰਹੇ ਸੀ, ਉਹਨਾਂ ਨੂੰ ਪਤਾ ਨਹੀਂ ਸੀ ਨਾ ਇਹ ਚੀਜ਼ ਦਾ ਵੀ ਏਦਾਂ ਦਾ ਕੰਮ ਹੋ ਜਾਣਾ। ਕਹਿ ਤਾਂ ਰਹੇ ਸੀ, ਆਪਣੇ ਵੱਲੋਂ ਵਿਸ਼ਵਾਸ ਦਵਾ ਰਹੇ ਸੀ, ਪਰ ਇਹ ਆਪਾਂ ਨੂੰ ਜਿੱਦਾਂ ਆਪਾਂ ਦੇਖ ਰਹੇ ਸੀ ਜ਼ਮੀਨਾਂ ਗਿਰ ਰਹੀਆਂ ਸੀ, ਆਪਾਂ ਨੂੰ ਪਤਾ ਲੱਗ ਗਿਆ ਸੀ ਵੀ ਇਹ ਹਾਲਾਤ ਖਰਾਬ ਹੋਣਗੇ। ਸਰਪੰਚ ਕਰਮ ਸਿੰਘ ਵੀ, ਛਿੰਦੀ ਸਰਪੰਚ, ਲੰਬੜਦਾਰ ਵੀ ਹੈ ਕਰਮ ਸਿੰਘ ਜੀ, ਸਾਡਾ ਤਾਇਆ ਜੀ ਹੈ, ਸਾਰੇ ਉਹ ਗੱਲ ਪਹਿਲਾਂ ਤੋਂ ਹੀ ਕਹਿ ਰਹੇ ਆ ਵੀ ਇਹ ਬੰਨ੍ਹ ਟੁੱਟ ਜਾਣਾ ਜਦ ਤੱਕ ਆਪਾਂ ਕਵਰ ਨਹੀਂ ਕਰਦੇ। ਲੱਗੇ ਸਾਰੇ ਹੀ ਸੀ, ਸਾਰਾ ਪਿੰਡ ਲੱਗੇ ਸੀ, ਹੋਰ ਬਹੁਤ ਸਹਿਯੋਗ ਦਿੱਤਾ ਬਾਹਰੋਂ ਦੁਨੀਆ ਨੇ ਆਪਣਾ ਆ ਕੇ, ਮਿੱਟੀ ਲਵਾਈ ਵੀ ਬਹੁਤ ਆ। ਇਹ ਆ ਵੀ ਇਹਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਪਾਣੀ ਘੱਟ ਹੋਊਗਾ ਤਾਂ ਕਾਬੂ ਹੋਊਗਾ, ਜੇ ਫੇਰ ਸਾਡਾ ਬੰਨ੍ਹ ਲੱਗੂ, ਫੇਰ ਸਾਡੀ ਸੇਫਟੀ ਹੋਣੀ ਹੈ ਜੀ।
ਹੁਣ ਪ੍ਰਸ਼ਾਸਨ ਤੋਂ ਇਹੀ ਮੰਗ ਹੈ ਵੀ ਬੰਨ੍ਹ ਜਿੱਥੇ ਪਹਿਲਾਂ ਸੀ ਉੱਥੇ ਲੱਗੇ, ਤਾਂ ਕਿ ਜਿਹੜੀਆਂ ਜ਼ਮੀਨਾਂ ਪਾਣੀ ਦੀ ਚਪੇਟ 'ਚ ਆਈਆਂ, ਇਹ ਦੁਬਾਰਾ ਵਾਹੀਯੋਗ ਬਣ ਸਕਣ।
ਹਾਂਜੀ, ਸਾਡੀ ਕੋਸ਼ਿਸ਼ ਤਾਂ ਇਹੀ ਆ ਵੀ ਉੱਥੇ ਲੱਗ ਜਵੇ, ਫੇਰ ਇਹ ਜ਼ਮੀਨ ਸਾਡੀ ਜਿਹੜੀ ਆ, ਜਿੰਨੇ ਵੀ ਪਿੰਡ ਦੀ ਜ਼ਮੀਨ ਆ, ਉਹ ਸਾਰੀ ਵਾਹ ਬੀਜਣ ਦੇ ਕੰਮ ਆ ਸਕੇ। ਪਰ ਇਹ ਆ, ਇਹਨੂੰ ਟਾਈਮ ਲੱਗਣਾ, ਇੱਕ ਵਾਰੀ ਬੰਨ੍ਹ ਲੱਗੇ, ਫੇਰ ਉਸ ਤੋਂ ਬਾਅਦ ਜ਼ਮੀਨਾਂ ਵਾਲਾ ਕੰਮ ਵੀ ਸਾਰਾ ਫੇਰ ਲੋਟ ਆਣਾ, ਨਹੀਂ ਤਾਂ ਨਹੀਂ ਆਉਂਦਾ।
ਹੁਣ ਤੱਕ ਕਿੰਨਾ ਕੁ ਜ਼ਮੀਨ ਦਾ ਜਾਂ ਪੈਸੇ ਦਾ ਨੁਕਸਾਨ ਹੋ ਚੁੱਕਿਆ?
ਜ਼ਮੀਨ ਦਾ ਤਾਂ ਜੀ ਜਿਹੜਾ ਆਪਾਂ ਬੰਨ੍ਹ ਤੋਂ ਅੰਦਰ ਅੰਦਰ ਲਾਇਆ ਸੀ, 450 ਕਿੱਲਾ ਤਾਂ ਉਹ ਸੀਗਾ। ਬਾਕੀ ਤੁਸੀਂ ਆਹ ਦੇਖ ਲਓ, 200-250 ਕਿੱਲੇ ਨੂੰ ਆਹ ਬਾਹਰ ਆ ਚੁੱਕਾ ਇਹ।
ਮਤਲਬ 1000 ਕਿੱਲੇ ਨੂੰ ਢੁੱਕ ਚੱਲਿਆ।
ਹਾਂਜੀ ਹਾਂਜੀ, 1000 ਜਾਂ 800 ਦੇ ਕਰੀਬ ਹੈਗਾ ਵਾ ਜੀ, ਇੰਨੇ ਕੁ ਜ਼ਮੀਨ ਇਹ ਵਿੱਚ। ਬਾਕੀ ਕਨਫਰਮ ਤਾਂ ਆਪਾਂ ਕਹਿ ਨਹੀਂ ਸਕਦੇ, ਪਟਵਾਰੀ ਸਾਹਿਬ ਕੋਲ ਲਿਖਿਆ ਹੋਇਆ ਸਾਰਾ ਕੁਝ, ਉਹਨਾਂ ਨੇ ਲਿਖਿਆ ਹੋਇਆ ਡਿਟੇਲ ਦੇ ਵਿੱਚ, ਉਹ ਆਪਾਂ ਨੂੰ ਪਤਾ ਲੱਗ ਜਾਣਾ ਜੀ।
ਜਿਹੜਾ 1600 ਕਰੋੜ ਰੁਪਈਆ ਕੇਂਦਰ ਸਰਕਾਰ ਨੇ ਪੰਜਾਬ ਸਰਕਾਰ ਨੂੰ ਭੇਜਿਆ ਇਹ ਚੀਜ਼ਾਂ ਦੇ ਜਿਹੜੇ ਵੀ ਨੁਕਸਾਨ ਹੋਏ ਉਹਦੀ ਭਰਪਾਈ ਲਈ, ਹਲੇ ਤੱਕ ਤੁਹਾਡੇ ਪਿੰਡ ਨੂੰ ਕੋਈ ਪੈਸਾ ਆਇਆ ਉਹਦੇ ਵਿੱਚੋਂ?
ਫਿਲਹਾਲ ਤਾਂ ਜੀ ਹਜੇ ਕੁਝ ਨਹੀਂ ਆਇਆ ਹੈਗਾ, ਜੇ ਤੇ ਆਊਗਾ ਤਾਂ ਫਿਰ ਦੇਖਾਂਗੇ ਜੀ, ਹਜੇ ਨਹੀਂ ਆਇਆ ਕੁਝ।
ਐਨੇ ਮੰਤਰੀ ਸੰਤਰੀ ਲੀਡਰ ਆ ਕੇ ਗਏ, ਫੋਟੋਆਂ ਖਿਚਾ ਕੇ ਗਏ, ਬਹੁਤ ਕਹੇ ਅਸੀਂ ਇੰਨੇ ਲੱਖ ਦੇ ਗਏ, ਇੰਨੇ ਲੱਖ ਦੇ ਗਏ, ਉਹਦਾ ਕੋਈ ਆਇਆ ਹਿਸਾਬ ਕਿਤਾਬ ਬਾਹਰ ਵੀ ਕਿੰਨਾ ਪੈਸਾ ਆ ਚੁੱਕਿਆ, ਕਿੰਨਾ ਉਹ ਚੋਂ ਖਰਚਿਆ ਜਾ ਚੁੱਕਿਆ?
ਵੀਰੇ, ਹਜੇ ਲੱਗੀ ਜਾ ਰਹੇ ਆ ਪੈਸੇ ਸਾਰੇ, ਜਿੰਨੇ ਪੈਸੇ ਆਏ ਆ ਕੁਝ ਲੀਡਰ ਦੇ ਕੇ ਵੀ ਗਏ ਆ, ਪੈਸੇ ਲਾ ਵੀ ਰਹੇ ਆ ਸਾਡੇ ਬੰਦੇ ਪਿੰਡ ਦੇ, ਸਾਰੀ ਪੰਚਾਇਤ ਖਰਚ ਕਰ ਵੀ ਰਹੀ ਹੈ, ਕੋਈ ਐਸੀ ਗੱਲ ਨਹੀਂ। ਜਿੰਨਾ ਪੈਸਾ ਉਹਨਾਂ ਨੇ ਦਿੱਤਾ, ਲੱਗ ਰਿਹਾ ਬਹੁਤ ਆ ਪੈਸਾ। ਇੰਨੇ ਕੁ ਪੈਸੇ ਨਾਲ ਕੀ ਹੋਣਾ ਜੀ, ਜਿੰਨੇ ਕੁ ਆਏ ਆ, ਕੋਈ 2 ਲੱਖ ਦੇ ਗਿਆ, ਕੋਈ 4 ਲੱਖ ਦੇ ਗਿਆ, 2.5 ਲੱਖ ਦੇ ਗਿਆ, ਇੰਨੇ ਕੁ ਪੈਸੇ ਨਾਲ ਕੁਝ ਨਹੀਂ ਹੋਣਾ। ਤੇ ਕਰੋੜਾਂ ਦਾ ਖਰਚਾ, ਹਜ਼ਾਰਾਂ 'ਚ ਨਹੀਂ, ਲੱਖਾਂ 'ਚ ਨਹੀਂ, ਕਰੋੜਾਂ ਦਾ ਖਰਚਾ ਵੀਰੇ, ਇੰਨੇ ਕੁ ਪੈਸੇ ਨਾਲ ਕੀ ਆਪਾਂ ਕਰ ਸਕਦੇ ਹਾਂ?
ਹੁਣ ਤੁਹਾਨੂੰ ਕੀ ਲੱਗਦਾ ਵੀ ਇੱਥੇ ਜਿੰਨੀ ਲੇਬਰ ਲੱਗੀ ਹੈ ਇੰਨੀ ਬਹੁਤ ਹੈ ਜਾਂ ਹੋਰ ਬੰਦੇ ਵਧਾਉਣ ਦੀ ਲੋੜ ਹੈ?
ਬੰਦੇ ਲੇਬਰ ਤਾਂ ਬਹੁਤ ਆ ਜੀ, ਲੇਬਰ ਤਾਂ ਹੋਰ ਵੀ ਪਹਿਲਾਂ ਉਹ ਰਾਤ ਨੂੰ ਵੀ ਲੱਗ ਜਾਂਦੀ ਆ, ਲੇਬਰ ਬਹੁਤ ਲੱਗੀ ਆ, ਪਰ ਆ ਜਦ ਤੱਕ ਪਾਣੀ ਦਾ ਵਹਾਅ ਥੱਲੇ ਡਾਊਨ ਲੈਵਲ ਨਹੀਂ ਜਾਂਦਾ, ਪਾਣੀ ਨਹੀਂ ਡਾਊਨ ਹੁੰਦਾ ਅਜੇ, ਜਦ ਤੱਕ ਕੋਈ ਹੱਲ ਨਹੀਂ ਇਹਦਾ।
ਇਹ ਤਾਂ ਜਦੋਂ ਦੇਖੋ ਬਰਸਾਤਾਂ ਤੋਂ ਪਹਿਲਾਂ ਹੀ ਭਾਖੜਾ ਡੈਮ ਨੂੰ ਉਸ ਲੈਵਲ ਤੱਕ ਰੱਖਿਆ ਜਾਂਦਾ ਵੀ ਜਿੰਨਾ ਪਾਣੀ ਪਿੱਛੋਂ ਆਣਾ ਉਹ ਬਾਅਦ ਮਾਰ ਨਾ ਕਰਦਾ, ਉਦੋਂ ਤੱਕ ਇਹਨਾਂ ਨੇ ਪਾਣੀ ਛੱਡਿਆ ਨਹੀਂ ਸੀਗਾ ਬਰਸਾਤਾਂ ਤੋਂ ਪਹਿਲਾਂ। ਹੁਣ ਇੱਕਦਮ ਛੱਡ ਕੇ ਪੰਜਾਬ ਨੂੰ ਡੁੱਬਿਆ ਜਾ ਰਿਹਾ।
ਦੇਖੋ ਜੀ, ਜਿਹੜਾ ਭਾਖੜਾ ਡੈਮ ਆ, ਉਹ ਆਪਣੇ ਹੱਥ 'ਚ ਹੈ ਹੀ ਨਹੀਂ, ਉਹ ਤਾਂ ਸੈਂਟਰ ਦੇ ਹੱਥ 'ਚ ਆ।
ਠੀਕ ਹੈ, ਜੇ ਪੰਜਾਬ ਦੇ ਹੱਥ 'ਚ ਹੋਵੇ ਤਾਂ ਆਪਾਂ ਆਪ ਗੱਲ ਕਰੀਏ ਜਾ ਕੇ। ਉਹਦਾ ਸੈਂਟਰ ਦੇ ਹੱਥ ਆ, ਜਿੱਦਾਂ ਉਹਨਾਂ ਨੂੰ ਚੰਗਾ ਲੱਗਦਾ ਉਸ ਹਿਸਾਬ ਨਾਲ ਕਰਦੇ। ਕਹੀ ਤਾਂ ਜਾਂਦੇ ਆ ਕੁਦਰਤੀ ਮੀਂਹ ਪੈ ਰਿਹਾ, ਸਾਰਾ ਕੁਝ ਹੋ ਰਿਹਾ। ਹੁਣ ਆਪਾਂ ਉੱਥੇ ਕੀ ਕਹਿ ਸਕਦੇ ਜੀ ਜਾ ਕੇ? ਉਹਨਾਂ ਨੂੰ ਕਹਿੰਦੇ ਸਾਨੂੰ ਅਸੀਂ ਰੱਖ ਨਹੀਂ ਸਕਦੇ ਜੀ, ਡੈਮ ਟੁੱਟ ਜੂ, ਐ ਹੋ ਜੂਗਾ, ਅਸੀਂ ਪਾਣੀ ਨਹੀਂ ਰੱਖ ਸਕਦੇ। ਇਸ ਕਰਕੇ ਹੁਣ ਉਹ ਕਹਿੰਦੇ ਸਾਨੂੰ ਛੱਡਣਾ ਹੀ ਪੈਣਾ। ਦੱਸੋ ਉੱਥੇ ਕੀ ਕੀਤਾ ਜਾਵੇ?
ਨਹੀਂ, ਬਹੁਤ ਸਾਰੇ ਲੋਕਾਂ ਦਾ ਇਹ ਵੀ ਕਹਿਣਾ ਜਿਹੜਾ ਭਾਖੜਾ ਡੈਮ ਦੀ ਮਾਰ ਤਾਂ ਹੈਗੀ ਹੈਗੀ ਆ, ਲੇਕਿਨ ਇੱਥੇ ਮਾਈਨਿੰਗ ਨੇ ਵੀ ਬਹੁਤ ਵੱਡੀ ਮਾਰ ਕੀਤੀ ਆ।
ਮਾਈਨਿੰਗ ਵੀਰੇ ਹੋਈ ਤਾਂ ਹੈ, ਪਰ ਇਹ ਆ ਥੋੜੀ ਜਿਹੀ ਨਲਾਇਕੀ ਵੀ ਆਪਣੀ ਮਾਈਨਿੰਗ ਦੀ। ਚਲੋ ਹੈ ਸਾਰੇ ਆਪਣੇ ਹੀ ਬੰਦੇ ਨੇ, ਮਤਲਬ ਕਹਿਣ ਦਾ ਵੀ ਜਿਹੜੇ ਉਹ ਕਾਹੀ ਵਾਲੇ ਬੂਝੇ ਸੀ ਨਾ, ਅਗਰ ਉਹ ਚੱਕੇ ਜਾਂਦੇ, ਤੁਸੀਂ ਵੀ ਸਿਆਣੇ ਆ, ਵਹਾਅ ਪਾਣੀ ਦਾ ਸਿੱਧਾ ਰਹਿੰਦਾ। ਉਹ ਚੀਜ਼ ਚੱਕ ਨਹੀਂ ਹੋਈ, ਰੇਤਾ ਅੱਗੇ ਪਿੱਛੋਂ ਚੱਕ ਹੋ ਗਿਆ ਜਿਹੜਾ ਸਾਫ਼ ਸੀਗਾ। ਅਗਰ ਕਾਹੀ ਵਾਲਾ ਚੱਕ ਹੋ ਜਾਂਦਾ, ਨਹੀਂ ਆ ਕੰਮ। ਚਲੋ ਜਿਵੇਂ ਵੀ ਹੈ, ਕੁਦਰਤੀ ਲਾ ਲਓ, ਜਿਵੇਂ ਵੀ ਹੈ, ਥੋੜੀ ਨਲਾਇਕੀ ਤਾਂ ਹੈ ਜੀ।
ਨਹੀਂ, ਪ੍ਰਸ਼ਾਸਨ ਦੀ ਵੀ ਨਲਾਇਕੀ ਹੈਗੀ ਆ, ਜਿਹੜੀਆਂ ਮਸ਼ੀਨਾਂ ਅੱਜ ਦਰਿਆ ਦੇ ਅੰਦਰ ਲੱਗੀਆਂ ਹੋਈਆਂ, ਜੋ ਸਮਾਂ ਰਹਿੰਦੇ ਬਰਸਾਤਾਂ ਤੋਂ ਪਹਿਲਾਂ ਲੱਗ ਕੇ ਦਰਿਆ ਸਾਫ਼ ਹੁੰਦਾ, ਪਾਣੀ ਗੱਭੇ ਚੱਲਦਾ, ਤਾਂ ਅੱਜ ਤੁਹਾਡੇ ਪਿੰਡਾਂ ਨੂੰ ਇਹ ਸੰਤਾਪ ਭੋਗਣਾ ਹੀ ਨਾ ਪੈਂਦਾ।
ਪ੍ਰਸ਼ਾਸਨ ਨੂੰ ਚਾਹੀਦਾ ਸੀ, ਪ੍ਰਸ਼ਾਸਨ ਨੂੰ ਆਪ ਆ ਕੇ, ਮਾਈਨਿੰਗ ਅਫਸਰਾਂ ਨੂੰ ਆਪ ਆ ਕੇ ਕਹਿ ਦੇਣਾ ਚਾਹੀਦਾ ਸੀ, ਪਹਿਲਾਂ ਭਾਈ ਕਾਹੀ ਵਾਲਾ ਜਿਹੜਾ ਏਰੀਆ ਉਹ ਸਾਫ਼ ਕੀਤਾ ਜਾਵੇ, ਜਿੱਥੋਂ ਸਫਾਈ ਹੋਣ ਵਾਲੀ ਹੈ। ਚੱਲ ਤੇ ਨਾ ਕਿ ਆਹ ਟੱਕਰ ਬਣਦੀ, ਨਾ ਕਿ ਇੱਧਰ ਆਂਦਾ, ਸਾਰੀ ਜ਼ਮੀਨ ਬੰਨ੍ਹ ਨਾ ਟੁੱਟਦਾ। ਅਗਰ ਉਹ ਸਾਫ਼ ਹੋਇਆ ਹੁੰਦਾ, ਅੱਜ ਆਹ ਕੰਮ ਨਹੀਂ ਹੋਣਾ ਸੀ।
ਠੀਕ ਹੈ ਮੇਵਾ ਸਿੰਘ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਇਹ ਜਾਣਕਾਰੀ ਦੇਣ ਲਈ। ਸੋ ਦਰਸ਼ਕੋ, ਜਿਵੇਂ ਤੁਸੀਂ ਦੇਖ ਚੁੱਕੇ ਹੋ ਵੀ ਉਹ ਮੇਵਾ ਸਿੰਘ ਦੇ ਦੱਸਣ ਦੇ ਅਨੁਸਾਰ ਕੱਲ ਤੱਕ ਅੱਜ ਆਪਾਂ ਬਿਲਕੁਲ ਠੀਕ ਸੀ, ਇੱਥੇ ਬੋਰੇ ਲੱਗੇ ਸੀ, ਠੋਕਰਾਂ ਦੇ ਉੱਪਰ ਪੂਰਾ ਬਚਾਅ ਸੀਗਾ, ਇੱਥੇ ਜਿਹੜੀ ਢਾਹ ਲੱਗੀ ਸੀ। ਲੇਕਿਨ ਹੁਣ ਦਰਿਆ ਨੇ ਰਾਤੋਂ ਰਾਤ ਉੱਥੋਂ ਲੈ ਕੇ ਅੱਜ ਜਿੱਥੇ ਉਹ ਪਿੱਛੇ ਬੋਰੇ ਦਿਖ ਰਹੇ, ਉੱਥੋਂ ਲੈ ਕੇ ਆਹ ਜਗ੍ਹਾ ਤੱਕ ਸਾਰੇ ਬੋਰੇ ਲੱਗੇ ਸੀ। ਹੁਣ ਇੱਥੇ ਕੋਈ ਵੀ ਬੋਰਾ ਦੇਖਣ ਨੂੰ ਨਹੀਂ ਮਿਲ ਰਿਹਾ, ਕਿਉਂਕਿ ਜਿਹੜਾ ਕੱਲ ਦਾ ਪਾਣੀ ਵਧਿਆ, ਉਹਨੇ ਇਹ ਸਾਰੇ ਬੋਰੇ ਆਪਣੇ ਵਿੱਚ ਸਿੱਟ ਲਏ ਆ ਤੇ ਅੱਗੇ ਦੁਬਾਰਾ ਫੇਰ ਇਹ ਕਿੱਧਰ ਨੂੰ ਪਾਣੀ ਦਾ ਜਿਹੜਾ ਮੁਹਾਣਾ ਤੁਰ ਪਵੇ, ਇਹਦੇ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ। ਆਪਣੇ ਸਹਿਯੋਗੀ ਕੈਮਰਾਮੈਨ ਬਲਕਾਰ ਸਿੰਘ ਦੇ ਨਾਲ ਮੈਂ ਸੋਨੂ ਮੰਗਲੀ, ਆਪਣੇ ਚੈਨਲ ਦੇ ਲਈ। ਧੰਨਵਾਦ, ਸਤਿ ਸ੍ਰੀ ਅਕਾਲ।